ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਕੱਪੜੇ ਵਗੈਰਾ ਧੋ ਲਏ ਨੇ ਤੇ ਰਾਣੀ ਲੱਗੀ ਆ ਇੱਥੇ ਨਾ, ਕਾਈ ਬਹੁਤ ਲੱਗੀ ਹੋਈ ਹੈ। ਆ ਦੇਖੋ, ਤੁਹਾਨੂੰ ਦਿਖਾਉਂਦੀ, ਗਮਲਿਆਂ ਦੇ ਨਾਲ ਕਾਈ ਜੰਮੀ ਹੋਈ ਆ ਬਹੁਤ ਜ਼ਿਆਦਾ, ਤੇ ਇਹਨੂੰ ਹੁਣ ਸਾਫ਼ ਕਰਨਾ ਤੇ ਕਾਹਦੇ ਨਾਲ ਕਰਨਾ ਉਹ ਤੁਹਾਨੂੰ ਦੱਸਦੇ ਆ। ਮੈਂ ਲਈ ਕੋਸਟਿੰਗ ਸੋਡਾ, ਕੋਸਟਿੰਗ ਸੋਡਾ ਮੈਂ ਪਾ ਦਿੰਨੀ ਆ ਤੇ ਦਸ ਮਿੰਟ ਲੱਗਾ ਰਹੇਗਾ। ਉਸ ਤੋਂ ਬਾਅਦ ਸਾਫ਼ ਕਰਕੇ ਦਿਖਾਉਂਦੇ ਆ ਕਿ ਦੇਖਦੇ ਆ ਕਿੰਨੀ ਕੁ ਕਾਈ ਲੱਗਦੀ ਲੱਥਦੀ ਆ। ਤੇ ਇਹ ਮੈਂ ਲੈ ਕੇ ਆਈ ਸੀਗੀ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀਗੀ, ਜਿਹੜੀ ਕਾਈ ਬਹੁਤ ਜ਼ਿਆਦਾ ਲੱਗੀ ਹੋਈ ਸੀ, ਤੇ ਇੱਥੇ ਕੋਸਟਿੰਗ ਸੋਡਾ ਜਿਹੜਾ ਸੀ ਮੈਂ ਆਨਲਾਈਨ ਮੰਗਵਾਇਆ ਹੋਇਆ ਸੀਗਾ, ਤੇ ਉਹ ਮੈਂ ਇਹਨੂੰ ਰਾਣੀ ਨੂੰ ਕਿਹਾ ਕਿ ਤੂੰ ਸਾਰੇ ਛਿੜਕ ਦੇ ਦਸ ਮਿੰਟ, ਕਿ ਜਦੋਂ ਜਦੋਂ ਸਾਰੇ ਅਸੀਂ ਇੱਦਾਂ ਖਿਲਾਰ ਦਾਂਗੇ ਨਾ ਤੇ ਦਸ ਮਿੰਟ ਲੱਗਾ ਰਹੇਗਾ ਤੇ ਇਹ ਕੈਮੀਲ ਕੈਮੀਕਲ ਰਿਐਕਸ਼ਨ ਹੋਣ ਦੇ ਕਾਰਨ ਆਪੇ ਹੀ ਹਰਿਆਵਲ ਜਿਹੜੀ ਲੱਥ ਜਾਏਗੀ। ਪਰ ਰਾਣੀ ਨੂੰ ਬਹੁਤ ਕਾਹਲੀ ਸੀਗੀ, ਅੱਠ ਵਜੇ ਦੀ ਆਈ ਸੀ ਤੇ ਟਾਈਮ ਇੱਥੇ ਸਾਢੇ ਨੌ ਹੋ ਗਏ ਸੀ। ਕਹਿੰਦੀ ਮੈਂ ਅਗਲੀ ਕੋਠੀ ਕਰਨਾ ਜਾ ਕੇ, ਤੇ ਦੀਦੀ ਇਹ ਕੱਲ੍ਹ ਕਰ ਲਾਂਗੀ। ਕੱਲ੍ਹ ਵੀ ਕਹਿ ਰਹੀ ਸੀ ਕੱਲ੍ਹ ਕਰ ਲਾਂਗੀ, ਮੈਂ ਕਿਹਾ ਨਹੀਂ ਅੱਜ ਚੱਲ ਤੂੰ ਨਾ ਕਰ, ਫਿਰ ਮੈਂ ਕਰ ਲੈਂਦੀ ਹਾਂ। ਤੇ ਇਹ ਮੈਂ ਵੀ ਕਾਫੀ ਬਰੱਸ਼ ਮਾਰੇ, ਪਰ ਜਿੱਥੇ ਜਿੱਥੇ ਵੀ ਇਹ ਇਹ ਕਾਸਟਿੰਗ ਸੋਡਾ ਅਸੀਂ ਪਾਈਏ ਨਾ, ਉੱਥੋਂ ਉੱਥੋਂ ਹੀ ਮਤਲਬ ਜਿਹੜੀ ਇਹ ਕਾਈ ਜਿਹੜੀ ਲੱਥ ਜਾਏਗੀ। ਇੱਕ ਤੇ ਇੱਕ ਇਹ ਦੀਵਾਰ ਜਿਹੜੀ ਵੱਡੀ ਹੋਣ ਕਰਕੇ ਕਿ ਇੱਧਰ ਧੁੱਪ ਨਹੀਂ ਪੈਂਦੀ, ਤੇ ਇੱਕ ਮੀਂਹ ਲਗਾਤਾਰ ਆਉਣ ਕਰਕੇ ਤੇ ਇਹ ਬਹੁਤ ਜ਼ਿਆਦਾ ਗਮਲਿਆਂ ਦੇ ਲਾਗੇ ਕਾਈ ਜੰਮ ਚੁੱਕੀ ਸੀਗੀ। ਕਿ ਤੁਹਾਨੂੰ ਪਤਾ ਹੀ ਕੰਮਾਂ ਵਾਲੀਆਂ ਜਦੋਂ ਕੰਮ ਕਰਨ ਤੇ ਜਿਹੜਾ ਕੰਮ ਅਸੀਂ ਆਪ ਕਰ ਲੈਣਾ ਉਹਦੇ ਵਰਗਾ ਹੀ ਰੀਸ ਨਹੀਂ ਆ। ਤੇ ਫਿਰ ਮੈਂ ਬਰੱਸ਼ ਲੈ ਕੇ ਆਈ ਅੰਦਰੋਂ, ਮੈਂ ਕਿਹਾ ਬਰੱਸ਼ ਲੈ ਕੇ ਆਉਂਦੀ ਹਾਂ ਤੇ ਉਹਦੇ ਨਾਲ ਮੈਂ ਸਾਫ਼ ਕਰਦੀ ਹਾਂ, ਤਦ ਤੱਕ ਤੂੰ ਦੂਸਰੀ ਸਾਈਡ ਤੋਂ ਜਿਹੜਾ ਵਿਹੜਾ ਧੋ ਲੈ। ਤੇ ਕੋਸਟਿੰਗ ਸੋਡਾ ਸਾਰਾ ਜਿਹੜਾ ਖਿਲਾਰ ਦਿੱਤਾ ਸੀ, ਥੋੜ੍ਹਾ ਹੀ ਪਾਇਆ ਸੀਗਾ। ਫਿਰ ਇਸ ਤੋਂ ਬਾਅਦ ਫਿਰ ਮੈਂ ਆਪ ਮਲਣ ਲੱਗੀ ਇੱਥੇ। ਮੈਂ ਕਿਹਾ ਤੂੰ ਪਿੱਛੇ ਹੋ ਜਾ, ਮੈਂ ਆਪ ਕਰਦੀ, ਕਿਤੇ ਤੇਰੇ ਹੋਰ ਹੀ ਨਾ ਕੈਮੀਕਲ ਕਿਤੇ ਲੱਗ ਜਾਵੇ, ਕਿਤੇ ਤਾਂ ਹੱਥ ਵਗੈਰਾ ਜਲ ਜਾਣ ਤਾਂ ਹੈ ਨਾ। ਕਿ ਆਪ ਜਿਹੜਾ ਉਹ ਥੋੜ੍ਹਾ ਜਿਹਾ ਅਸੀਂ ਬੜੇ ਕੇਅਰਫੁਲ ਹੋ ਕੇ ਵਰਤਦੇ ਹਾਂ, ਤੇ ਉਹ ਵਿੱਚ ਪਾਉਣ ਲੱਗੀ ਨੇ ਗਮਲਿਆਂ ਦੇ ਵਿੱਚ ਹੀ ਪਾ ਦਿੱਤਾ ਕਿ ਗਮਲੇ ਜਿਹੜੇ ਸੜ ਜਾਣਗੇ ਇਹਦੇ ਨਾਲ। ਮੈਂ ਕਿਹਾ ਸਾਰੇ, ਫਿਰ ਮੈਂ ਕਿਹਾ ਤੂੰ ਚ ਰਹਿਣ ਦੇ, ਕਿ ਤੂੰ ਦੂਸਰੀ ਸਾਈਡ ਤੋਂ ਧੋ ਦੇ ਤੇ ਮੈਂ ਕਰ ਲੈਣੀ। ਇੱਥੇ ਮੈਂ ਇਹ ਜਿਹੜਾ ਕੈਮੀਕਲ ਜਿਹੜਾ ਇਹ ਕੋਸਟਿੰਗ ਸੋਡਾ ਮੈਂ ਪਾਇਆ, ਇਹ ਸਾਰਾ ਇੱਦਾਂ ਮੈਂ ਖਿਲਾਰ ਦਾਂਗੀ। ਖਿਲਾਰ ਕੇ ਤੇ ਕਿਉਂਕਿ ਇਹ ਤਿਲਕਣ ਬਹੁਤ ਹੋ ਜਾਂਦੀ ਜਦੋਂ ਕੋਸਟਿੰਗ ਸੋਡਾ ਜਦੋਂ ਵੀ ਵਰਤਦੇ ਹੋ ਨਾ, ਹਮੇਸ਼ਾ ਹੀ ਧਿਆਨ ਰੱਖਿਓ ਕਿ ਬੜੇ ਧਿਆਨ ਦੇ ਨਾਲ ਕੰਮ ਕਰਨਾ, ਕਿਉਂਕਿ ਇੱਥੇ ਮੈਂ ਵੀ ਸੱਟ ਲੱਗਦਿਆਂ ਮੈਨੂੰ ਬਚ ਗਈ, ਕਿ ਮੇਰਾ ਪੈ ਪੈਰ ਵੀ ਤਿਲਕ ਚੱਲਿਆ ਸੀਗਾ। ਇਸ ਸਾਈਡ 'ਤੇ ਦੇਖੋ ਵੇਲੋ ਚਿੱਟਾ ਹੋ ਗਿਆ ਇੱਥੋਂ, ਮੈਂ ਜਿੱਥੋਂ ਜਿੱਥੋਂ ਹਰਿਆ ਸੀਗਾ ਨਾ ਤੇ ਥੋੜ੍ਹਾ ਕੀਤਾ ਤੇ ਉਹ ਜ਼ਿਆਦਾ ਮਤਲਬ ਮਲਣ ਦੇ ਨਾਲ ਸਾਫ਼ ਹੋ ਗਿਆ ਸੀ। ਬਹੁਤ ਜ਼ਿਆਦਾ ਕਾਈ ਲੱਗੀ ਹੋਈ ਸੀਗੀ, ਤੇ ਮੈਂ ਪਹਿਲਾਂ ਤਾਂ ਬਰੱਸ਼ ਦੇ ਨਾਲ ਸਾਫ਼ ਕਰ ਰਹੀ ਸੀ, ਤੇ ਇਸ ਸਾਈਡ 'ਤੇ ਦੇਖੋ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਇੱਕਦਮ ਸਾਫ਼ ਹੋ ਗਿਆ। ਤੇ ਇੱਧਰ ਹੈਗਾ ਗਮਲਿਆਂ ਦੇ ਸਾਈਡ 'ਤੇ ਥੋੜ੍ਹਾ ਹੈਗਾ ਹੈ, ਤੇ ਉੱਥੇ ਫਿਰ ਮੈਂ ਥੋੜ੍ਹਾ ਪਾ ਕੇ ਕੋਸਟਿੰਗ ਸੋਡਾ ਤੇ ਰੱਖ ਦਿੱਤਾ। ਤੇ ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਬਰੱਸ਼ ਨਾਲ ਮਲਿਆ ਤੇ ਜਿਹੜੇ ਗਮਲਿਆਂ ਦੇ ਵਿੱਚ ਇਹਨੇ ਸਿੱਟ ਦਿੱਤਾ ਸੀ ਰਾਣੀ ਨੇ, ਉਹ ਮੈਂ ਚੱਕ ਕੇ ਬਰੀ ਪਿੱਛੇ ਕੀਤਾ, ਕਿਉਂਕਿ ਇਹ ਗਮਲੇ ਹੈਗੇ ਪਲਾਸਟਿਕ ਦੇ, ਉੱਤੋਂ ਫੜ ਕੇ ਖਿੱਚਦੀਆਂ ਤੇ ਟੁੱਟ ਜਾਂਦੇ ਨੇ। ਤੇ ਫਿਰ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਤਾਂ ਲਗਾ ਕੇ ਰੱਖ ਦਿੱਤਾ। ਤੇ ਹਮੇਸ਼ਾ ਹੀ ਗਰਮ ਪਾਣੀ ਦੇ ਵਿੱਚ, ਅੱਜ ਅਸੀਂ ਠੰਡੇ ਪਾਣੀ 'ਚ ਵਰਤਿਆ, ਪਰ ਤੁਸੀਂ ਜਦੋਂ ਵੀ ਯੂਜ਼ ਕਰਨਾ ਗਰਮ ਪਾਣੀ 'ਚ ਕੋਸਟਿੰਗ ਜਿਹੜਾ ਸੋਡਾ ਉਹ ਪਾਓ, ਫਿਰ ਉਸ ਤੋਂ ਬਾਅਦ ਤੁਸੀਂ ਇੱਦਾਂ ਕਰ ਲਓ ਤੇ ਇਹ ਸਾਫ਼ ਹੋ ਜਾਂਦੇ ਆ। ਕਿਉਂਕਿ ਕਲੀ ਵੀ ਵੈਸੇ ਕਲੀ ਦੇ ਨਾਲ ਵੀ ਹੋ ਜਾਂਦੇ, ਮੈਂ ਕਈਆਂ ਦੀਆਂ ਵੀਡੀਓ ਵੇਖੀਆਂ ਕਿ ਉਹਨਾਂ ਨੇ ਕਲੀ ਦੇ ਨਾਲ ਵੀ ਕੀਤਾ, ਪਰ ਮੈਂ ਕਲੀ ਨਹੀਂ ਸੀ, ਕਿਉਂਕਿ ਸਾਨੂੰ ਕਲੀ ਮੰਗਵਾਉਣੀ ਕੋਈ ਦੁਕਾਨ 'ਤੇ ਜਾਂਦਾ ਤਾਂ ਸੀ। ਤੇ ਮੈਂ ਦੇਖਿਆ ਔਡਰ ਕਰਕੇ ਕਲੀ ਮੈਨੂੰ ਕੋਈ ਅਵੇਲੇਬਲ ਨਹੀਂ ਸੀਗੀ, ਤੇ ਫਿਰ ਮੈਂ ਬਲਿੰਕਿਟ ਤੋਂ ਕੋਸਟਿੰਗ ਸੋਡਾ ਹੀ ਮੰਗਵਾ ਲਿਆ ਸੀਗਾ ਤੇ ਉਹ ਆ ਗਿਆ, ਕਿੱਲੋ ਲਿਆਂਦਾ ਸੀ ਅਸੀਂ। ਤੇ ਫਿਰ ਮੈਂ ਕਿਹਾ ਚਲੋ ਇਹ ਸਾਰੇ ਕਰ ਦਾਂਗੇ। ਤਾਂ ਅਸੀਂ ਥੱਲੇ ਗਰਾਊਂਡ ਫਲੋਰ 'ਚ ਵੀ ਨਾ ਬਹੁਤ ਜ਼ਿਆਦਾ ਉੱਥੇ ਕੜੀ ਪੱਤਾ ਲੱਗਾ ਹੋਇਆ ਨਾ, ਉਹਦਾ ਸ਼ੌਰਾ ਹੋਣ ਕਰਕੇ ਤੇ ਕੁਛ ਮੀਂਹ ਬਹੁਤ ਪੈਣ ਕਰਕੇ ਉੱਥੇ ਵੀ ਕਾਫੀ ਲੱਗਾ ਹੋਇਆ। ਤੇ ਇਸ ਲਈ ਮੈਂ ਆਂਟੀ ਨੂੰ ਕਿਹਾ ਸੀ, ਆਂਟੀ ਇਹ ਕੋਸਟਿੰਗ ਸੋਡਾ ਮੈਂ ਆਪ ਹੀ ਪਾ ਕੇ ਦੇਵਾਂਗੀ ਤੇ ਜਦੋਂ ਦਸ ਮਿੰਟ ਹਟ ਜਾਏਗਾ ਤਾਂ ਗਰਮ ਪਾਣੀ 'ਚ ਪਾਵਾਂਗੇ ਤੇ ਸਾਫ਼ ਹੋ ਜਾਏਗਾ। ਤੇ ਇੱਦਾਂ ਜਿਹੜੀਆਂ ਛੱਤਾਂ ਕਾਈ ਜਿੱਦਾਂ ਲੱਗੀ ਹੁੰਦੀ, ਹਰਿਆਵਲ ਲੱਗੀ ਹੁੰਦੀ ਆ, ਕੋਸਟਿੰਗ ਸੋਡੇ ਦੇ ਨਾਲ ਬਹੁਤ ਆਰਾਮ ਦੇ ਨਾਲ ਲੱਥ ਜਾਂਦੀ ਆ। ਤੇ ਇੱਥੇ ਫਿਰ ਮੈਂ ਕੱਪੜੇ ਜਿਹੜੇ ਧੋਤੇ ਸੀ, ਇਹ ਟੱਬ ਜਿਹੜਾ ਇਹ ਧੋਤਾ। ਤੇ ਉਸ ਤੋਂ ਬਾਅਦ ਮੈਂ ਪਾਣੀ ਦੇਖ ਰਹੀ ਸੀ, ਪਾਣੀ ਬਿਲਕੁਲ ਥੋੜ੍ਹਾ ਥੋੜ੍ਹਾ ਆ ਰਿਹਾ ਸੀ। ਬਾਅਦ 'ਚ ਮੈਂ ਦੇਖਿਆ ਇਹਨੇ ਤੇ ਟੂਟੀ ਪੂਰੀ ਖੋਲ੍ਹੀ ਨਹੀਂ ਹੋਈ, ਤੇ ਮੈਂ ਕਿਹਾ ਰਾਣੀ ਤੂੰ ਤੇ ਪਾਣੀ ਬਹੁਤ ਥੋੜ੍ਹਾ ਖੋਲ੍ਹਿਆ। ਮੈਂ ਅੱਗੇ ਕਹਾਂ ਪਾਣੀ ਕਿਉਂ ਘੱਟ ਆ ਰਿਹਾ, ਤੇ ਮੈਂ ਕਿਹਾ ਤੈਨੂੰ ਜਲਦਬਾਜ਼ੀ ਹੁੰਦੀ, ਤੂੰ ਫਟਾਫਟ ਕਰਨ ਦੇ ਚੱਕਰ ਦੇ ਵਿੱਚ ਦੇਖ ਲਾ ਪਾਣੀ ਨਹੀਂ, ਪਾਣੀ ਜ਼ਿਆਦਾ ਹੋਏਗਾ ਤਾਂ ਹੀ ਤੂੰ ਪਏਗਾ ਨਾ। ਫਿਰ ਇਸ ਤੋਂ ਬਾਅਦ ਮੈਂ ਜਿੱਥੇ ਗਮਲਿਆਂ ਦੇ ਲਾਗੇ ਆਪ ਚੰਗੀ ਤਰ੍ਹਾਂ ਬਰੱਸ਼ ਮਾਰ ਕੇ ਤੇ ਚੰਗੀ ਤਰ੍ਹਾਂ ਕਾਈ ਨੂੰ ਉਤਾਰਿਆ, ਤੇ ਫਿਰ ਰਾਣੀ ਨੇ ਸਾਰੇ ਪਾਣੀ ਦੇ ਨਾਲ ਧੋ ਦਿੱਤਾ। ਤੇ ਸਵੇਰ ਅੱਜ ਅਸੀਂ ਤਿੰਨ ਵਜੇ ਦੇ ਉੱਠੇ ਸੀਗੇ, ਤੇ ਤਿੰਨ ਵਜੇ ਉੱਠ ਕੇ ਤੇ ਇਸ਼ਨਾਨ ਵਗੈਰਾ ਕਰਕੇ ਵਰਿੰਦਰ ਦੇ ਗੁਰਦੁਆਰਾ ਸਾਹਿਬ ਚਲ ਗਏ ਸੀ। ਤੇ ਫਿਰ ਉਸ ਤੋਂ ਬਾਅਦ ਸਾਰੇ ਪੱਖੇ ਅੱਜ ਸਾਫ਼ ਕੀਤੇ, ਸਾਰੀਆਂ ਦਰਵਾਜ਼ੇ ਵਗੈਰਾ ਸਾਫ਼ ਕੀਤੇ। ਤੇ ਆਹ ਦੇਖੋ ਤੇ ਕਿੰਨਾ ਸਾਫ਼ ਹੋ ਗਿਆ ਪਹਿਲਾਂ ਦੇ ਨਾਲ ਬਹੁਤ ਇੱਕਦਮ। ਪਹਿਲਾਂ ਤਾਂ ਇੱਦਾਂ ਹੋਇਆ ਕਿ ਹਰਿਆ ਹਰਿਆ ਜਿਹਾ ਹੋ ਗਿਆ, ਕਾਲੇ ਤੋਂ ਹਰਿਆਵਲ ਜਿਹੀ ਇੱਦਾਂ ਹੋ ਗਈ। ਫਿਰ ਦਸਾਂ ਪੰਦਰਾਂ ਮਿੰਟ ਬਾਅਦ ਅਸੀਂ ਲੱਗੇ ਰਹਿਣ ਦਿੱਤਾ, ਤੇ ਉਸ ਤੋਂ ਬਾਅਦ ਜਦੋਂ ਅਸੀਂ ਧੋਤਾ ਤੇ ਇੰਨਾ ਹਰਿਆ ਹਰਿਆ ਲੱਥਾ ਨਾ, ਬਹੁਤ ਹੀ ਸਾਰਾ ਵਿਹੜਾ ਹੀ ਹਰਿਆ ਹਰਾ ਹੋ ਗਿਆ ਸੀਗਾ। ਤੇ ਇੱਕ ਵਾਰੀ ਅਸੀਂ ਲਗਾਇਆ, ਇੱਕ ਅੱਧੀ ਵਾਰੀ ਫੇਰ ਅਸੀਂ ਲਗਾਵਾਂਗੇ ਤੇ ਉਹ ਸਾਰਾ ਵਿਹੜਾ ਜਿਹੜਾ ਸਾਫ਼ ਹੋਇਆ। ਦੇਖੋ ਕਿੱਦਾਂ ਹਰੀ ਹਰੀ ਮੈਲ ਜਿਹੀ ਲੱਥੀ ਆ ਬਹੁਤ ਜ਼ਿਆਦਾ, ਤੇ ਵਿਹੜਾ ਸਾਫ਼ ਹੋ ਗਿਆ ਸੀ ਸਾਰਾ। ਆਹ ਦੇਖੋ ਕਿ ਸਾਫ਼ ਹੋ ਗਿਆ ਤੇ ਵਿਹੜਾ ਵਗੈਰਾ ਕਰ ਲਿਆ ਹੁਣ ਅਸੀਂ ਚੰਗੀ ਤਰ੍ਹਾਂ ਸਾਫ਼। ਇੱਥੇ ਮੈਂ ਕਹਿ ਰਹੀ ਸੀ ਉੱਤੋਂ ਜਹਾਜ਼ ਲੰਘ ਰਿਹਾ ਸੀ, ਤਾਂ ਕਰਕੇ ਮੈਨੂੰ ਨਾ ਜਿਹੜੀ ਵਾਇਸ ਓਵਰ ਹੀ ਕਰਨੀ ਪਈ। ਤੇ ਦੇਖੋ ਵਿਹੜਾ ਹੋ ਗਿਆ ਸਾਫ਼। ਅਗਰ ਤੁਸੀਂ ਵੀ ਆਪਣਾ ਹਰਿਆਵਲ ਵਗੈਰਾ ਲਾਣੀ ਹੋਵੇ ਜਾਂ ਕਾਈ ਲਾਣੀ ਹੋਵੇ ਤੇ ਕੋਸਟਿੰਗ ਸੋਡਾ ਜਾਂ ਕਲੀ ਦੋਨੋਂ ਜਣੇ ਜਿਹੜੀਆਂ ਹੁੰਦੀਆਂ ਇਹਦੇ ਨਾਲ ਲਾ ਸਕਦੇ ਹੋ। ਤੇ ਇੱਥੇ ਮੈਂ ਆ ਗਈ ਸੀ ਅੰਦਰ। ਇੱਥੇ ਅੰਦਰ ਪੋਚੇ ਮਾਰੇ ਸੀ ਤੇ ਰਾਣੀ ਨੇ ਸਾਰੇ ਟੇਬਲ ਵਗੈਰਾ ਜਿਹੜੇ ਬੈੱਡ 'ਤੇ ਸਮਾਨ ਰੱਖ ਦਿੱਤਾ। ਫਿਰ ਮੈਂ ਉਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਉਤਾਰ ਕੇ ਰੱਖਿਆ, ਥਾਂ ਥਾਂ ਸਾਰਾ ਕੀਤਾ, ਮੈਟ ਵਗੈਰਾ ਵਿਛਾਏ, ਪਰਦੇ ਵਗੈਰਾ ਤਾਂ ਉੱਪਰ ਟੰਗ ਦਿੰਦੀ ਆ, ਇਹਨਾਂ ਨੂੰ ਠੀਕ ਕਰਕੇ ਰੱਖਿਆ। ਫਿਰ ਮੈਂ ਅਤੇ ਸਾਰੇ ਕੰਮ ਹੌਲੀ ਹੌਲੀ ਇੱਦਾਂ, ਜੇ ਜਲਦੀ ਉੱਠੋ ਤਾਂ ਜਲਦੀ ਕੰਮ ਜਿਹੜੇ ਹੋ ਜਾਂਦੇ ਨੇ। ਅਤੇ ਟਾਈਮ ਇੱਥੇ ਸਾਢੇ ਨੌ ਵਜੇ ਦਾ ਹੋ ਗਿਆ, ਨੌ ਵੱਜ ਕੇ ਸੈਂਤੀ ਮਿੰਟ ਹੋ ਗਏ ਸੀਗੇ ਅਤੇ ਇੱਥੇ ਮੇਰਾ ਕੰਮ ਸਾਰਾ ਅੱਜ ਮੁੱਕ ਗਿਆ ਸੀ। ਵਾਸ਼ਰੂਮ ਵੀ ਧੁੱਪ ਗਏ ਔਰ ਸਾਰੀਆਂ ਬੈੱਡ ਸ਼ੀਟਾਂ ਵੀ ਚੇਂਜ ਕੀਤੀਆਂ ਸੀਗੀਆਂ, ਕੱਪੜੇ ਵੀ ਧੁੱਪ ਗਏ ਅਤੇ ਰਸੋਈ ਕਿਚਨ ਵੀ ਸਾਰੀ ਮੈਂ ਸਾਫ਼ ਕੀਤੀ ਸੀ ਅਤੇ ਚਿੱਟੇ ਚਨੇ ਜਿਹੜੇ ਮੈਂ ਭਿਉਂ ਕੇ ਰੱਖੇ ਹੋਏ ਨੇ। ਅਤੇ ਬਾਥਰੂਮ 'ਚ ਤੁਹਾਨੂੰ ਟਾਈਲਾਂ ਵਗੈਰਾ ਸਾਫ਼ ਕੀਤੀਆਂ। ਤੁਹਾਨੂੰ ਪਤਾ ਜਦੋਂ ਨਾ ਸਾਰਾ ਕੰਮ ਕਰੋ ਤਾਂ ਟਾਈਮ 'ਤੇ ਲੱਗ ਹੀ ਜਾਂਦਾ। ਅਤੇ ਅੱਜ ਮੈਂ ਕੋਸਟਿੰਗ ਸੋਡਾ ਜਿਹੜਾ ਬਾਥਰੂਮ ਦੇ ਵਿੱਚ ਵੀ ਟਾਈਲਾਂ ਦੇ ਉੱਪਰ ਥੋੜ੍ਹਾ ਜਿਹਾ ਪਾ ਦਿੱਤਾ ਸੀ। ਵੈਸੇ ਤਾਂ ਮੇਰੀਆਂ ਟਾਈਲਾਂ ਸਾਫ਼ ਹੀ ਹੁੰਦੀਆਂ ਹਮੇਸ਼ਾ, ਅਤੇ ਉਹ ਪਾਉਣ ਦੇ ਨਾਲ ਫਿਰ ਮੈਂ ਚੰਗੀ ਤਰ੍ਹਾਂ ਉਹਨੂੰ ਰਗੜ ਦਿੱਤਾ ਅਤੇ ਐਂ ਵਧੀਆ ਨਿਕਲ ਆਏ, ਟਾਈਲਾਂ ਬਹੁਤ ਸੋਹਣੀਆਂ ਨਿਕਲ ਆਈਆਂ। ਅਤੇ ਇੱਥੇ ਮੈਂ ਸਾਰਾ ਮੈਂ ਸੋ ਕਹਿ ਰਹੀ ਸੀ ਤੁਹਾਨੂੰ ਕਿ ਮੈਂ ਸਵੇਰ ਦੀ ਉੱਠ ਕੇ ਕੰਮ ਕਰ ਰਹੀ ਹਾਂ, ਪਸੀਨੇ ਦੇ ਨਾਲ ਮੇਰੇ ਕੱਪੜੇ ਜਿਹੜੇ ਇੱਕਦਮ ਭਿੱਜ ਗਏ ਫਿਰ। ਅਤੇ ਇੱਥੇ ਹੁਣ ਮੈਂ ਚਨੇ ਜਿਹੜੇ ਆ ਉਬਲਣੇ ਰੱਖਾਂਗੀ ਸਵੇਰ।
ਹਾਂਜੀ ਫਰੈਂਡ, ਤੇ ਟਾਈਮ ਇੱਥੇ ਹੋ ਗਿਆ ਪੌਣੇ ਗਿਆਰਾਂ ਦਾ ਤੇ ਕੰਮ ਵਗੈਰਾ ਸਵੇਰ ਦੇ ਸਾਰੇ ਇੱਕ ਟੱਕ ਲੱਗ ਕੇ ਕੀਤੇ ਹੋਏ, ਕੱਪੜੇ ਧੋਤੇ, ਵਿਹੜੇ ਧੋਤੇ, ਸਾਰੀ ਡਸਟਿੰਗ ਕੀਤੀ। ਅੱਜ ਕੰਮ ਵਾਲੀ ਆ ਗਈ ਸੀਗੀ ਮੇਡ, ਅੱਠ ਵਜੇ ਆ ਗਈ ਸੀਗੀ। ਸਫਾਈਆਂ ਵਗੈਰਾ ਕਰਕੇ ਬਾਥਰੂਮ ਵਾਸ਼ਰੂਮ ਸਾਰੇ ਸਾਫ਼ ਕਰਕੇ ਤੇ ਅੱਜ ਅਰਲੀ ਮਾਰਨਿੰਗ ਉੱਠੇ ਹੋਏ ਸੀਗੇ ਤੇ ਫਰੂਟਸ ਹੀ ਖਾਧਾ ਹੈ ਸਵੇਰ ਦਾ, ਕੁਛ ਜ਼ਿਆਦਾ ਨਹੀਂ ਖਾਧਾ। ਤੇ ਚਾਹ ਮੈਂ ਹੁਣ ਪੀਤੀ ਇੱਕ ਕੱਪ। ਤੇ ਇੱਧਰ ਮੈਂ ਚਨੇ, ਵਾਈਟ ਚਨੇ ਜਿਹੜੇ ਉਬਲਣੇ ਰੱਖੇ ਹੋਏ ਸੀਗੇ ਤੇ ਹੁਣ ਮੈਂ ਲਾਵਾਂਗੀ ਤੜਕਾ ਵਾਈਟ ਚਨੇ ਨੂੰ, ਦੁਪਹਿਰ ਦੇ ਖਾਣੇ ਦੀ ਤਿਆਰੀ ਕਰਨਾ। ਬਸ ਸਬਜ਼ੀ ਬਣਾਉਣ ਵਾਲੀ ਰਹਿ ਗਈ ਹੈ ਤੇ ਆਟਾ ਗੁੰਨਣਾ ਥੋੜ੍ਹਾ। ਤੇ ਜੇ ਵਰਿਆਮ ਆਏਗਾ ਹੁਣ ਗਿਆਰਾਂ ਵਜੇ ਪੇਪਰ ਦੇ ਕੇ ਆ ਜਾਣਾ ਤੇ ਉਹਦੇ ਵਾਸਤੇ ਕੁਛ ਬਣਾਉਂਦੀ ਹਾਂ। ਤੇ ਚਲੋ ਚੱਲਦੇ ਹਾਂ ਅੱਜ ਫਿਰ। ਸਵੇਰ ਦੇ ਕੰਮ ਸਾਰੇ ਕਰ ਲਏ ਸੀ। ਅੱਜ ਅਰਲੀ ਮਾਰਨਿੰਗ ਉੱਠਣ ਦਾ ਬਹੁਤ ਫਾਇਦਾ ਹੋ ਜਾਂਦਾ ਤੇ ਇੱਕ ਉਹ ਨਾ ਸਵੇਰੇ ਸਵੇਰੇ ਐਨਰਜੀ ਬਹੁਤ ਹੁੰਦੀ ਆ, ਜਦੋਂ ਸਵੇਰੇ ਉੱਠ ਕੇ ਕੰਮ ਕਰੋ ਨਾ ਬਹੁਤ ਮਜ਼ਾ ਆਉਂਦਾ। ਤੇ ਅੱਜ ਮੇਰੇ ਮੋਸਟਲੀ ਕੰਮ ਜਿਹੜੇ ਮੈਂ ਹਸਬੈਂਡ ਅੱਜ ਮੈਂ ਗੁਰਦੁਆਰਾ ਸਾਹਿਬ ਨਹੀਂ ਸੀਗੇ ਤੇ ਵਰਿੰਦਰ ਚਲੇ ਗਏ ਸੀ ਕਿ ਵਰਿਆਮ ਪੜ੍ਹ ਰਿਹਾ ਸੀ ਤੇ ਵਰਿਆਮ ਚਾਰ ਵਜੇ ਉੱਠ ਗਿਆ ਸੀਗਾ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਤੁਸੀਂ ਚੱਲ ਜਾਓ, ਇਕੱਲਾ ਹੈ ਨਾ ਹੈਗਾ ਘਰ, ਤੇ ਫਿਰ ਮੈਂ ਨਹੀਂ ਸੀ ਗਈ। ਤੇ ਫਿਰ ਵਰਿਆਮ ਪੜ੍ਹ ਰਿਹਾ ਸੀ ਤੇ ਫਿਰ ਮੈਂ ਦਰਵਾਜ਼ੇ ਵਗੈਰਾ ਸਾਫ਼ ਕਰਨ ਲੱਗੀ ਤੇ ਨਾਲ ਹੀ ਮਸ਼ੀਨ ਲਗਾ ਲਈ, ਕਿਉਂਕਿ ਵਰਿਆਮ ਨੇ ਵੀ ਨਹਾ ਲਿਆ ਸੀ, ਮੇਰੇ ਉੱਠਣ ਤੋਂ ਪਹਿਲਾਂ ਹੀ ਨਹਾ ਲਿਆ ਸੀ ਵਰਿਆਮ ਨੇ। ਤੇ ਉਹਦੇ ਪਾਪਾ ਨਾ ਚਲੇ ਗਏ ਸੀ, ਚਾਰ ਵੱਜ ਕੇ ਪੰਜ ਮਿੰਟ 'ਤੇ ਘਰੋਂ ਗਏ ਨੇ। ਤੇ ਫਿਰ ਮੈਂ ਉਸ ਵੇਲੇ ਮਸ਼ੀਨ ਲਗਾ ਲਈ ਤੇ ਨਾਲ ਹੀ ਕੱਪੜੇ ਧੋ ਲਏ ਤੇ ਨਾਲ ਹੀ ਘਰ ਦੀਆਂ ਮਤਲਬ ਡਸਟਿੰਗ ਵਗੈਰਾ ਕਰਕੇ ਚਾਦਰਾਂ ਚੁਦਰਾਂ ਜਿਹੜੀਆਂ ਚੇਂਜ ਕਰਨੀਆਂ ਸੀ ਉਹ ਕਰ ਲਈਆਂ।
ਤੇ ਵਾਸ਼ਰੂਮ ਸਾਫ਼ ਕੀਤਾ। ਫਿਰ ਸਵੇਰ ਦਾ ਮਤਲਬ ਛੋਟਾ ਛੋਟਾ ਕੰਮ ਬਹੁਤ ਹੋ ਜਾਂਦਾ ਘਰ ਦਾ। ਤੇ ਮਸਤੀ ਮਤਲਬ ਸਾਢੇ ਨੌ ਸੈਂਤੀ ਤੇ ਮੈਂ ਵਿਹਲੀ ਹੋਈ ਤੇ ਕਾਫੀ ਕੰਮ ਸੀਗੇ। ਹੁਣ ਕੱਪੜੇ ਸਾਰੇ ਜਿਹੜੇ ਅੱਧੇ ਸੁੱਕ ਗਏ ਸੀ, ਉਹ ਮੈਂ ਅੰਦਰ ਲੈ ਆਈ ਹਾਂ। ਥੋੜ੍ਹੇ ਪਏ ਟਾਵਲ ਵਗੈਰਾ ਅੱਜ ਧੋਤੇ ਸੀਗੇ ਤੇ ਤੀਸਰੇ ਦਿਨ ਮੈਂ ਟਾਵਲ ਧੋ ਲੈਂਦੀ ਹਾਂ, ਕਿਉਂਕਿ ਅੱਜ ਬਰਸਾਤਾਂ ਦਾ ਮੌਸਮ ਹੈ ਤੇ ਮਤਲਬ ਟਾਵਲ ਮੈਨੂੰ ਵੈਸੇ ਹੀ ਹੋਣ ਲੱਗ ਜਾਂਦਾ। ਇੱਕ ਵਾਰ ਵੀ ਯੂਜ਼ ਕੀਤਾ ਹੋਇਆ ਮੈਨੂੰ ਹੁੰਦਾ ਕਿ ਧੋ ਦਿਓ ਬਸ। ਤੇ ਹੁਣ ਮੈਨੂੰ ਇਹ ਕਿ ਥੋੜ੍ਹੀ ਧੁੱਪ ਲੱਗ ਜੇ ਕੱਪੜਿਆਂ ਨੂੰ ਤੇ ਫਿਰ ਉਹ ਚੱਕਦੇ ਹਾਂ। ਤੇ ਚਲੋ ਹੁਣ ਮੈਂ ਪਿਆਜ਼ ਪਿਆਜ਼ ਜਿਹੜੇ ਮੈਂ ਪਹਿਲਾਂ ਬਣਾ ਕੇ ਛਿੱਲ ਕੇ ਰੱਖਦੀ ਹਾਂ, ਲਸਣ ਵਗੈਰਾ, ਤੇ ਉਹ ਖਤਮ ਹੋਇਆ ਪਿਆ ਤੇ ਛਿੱਲਿਆ ਨਹੀਂ ਮੈਂ, ਕੱਲ੍ਹ ਵੀ ਨਹੀਂ ਛਿੱਲਿਆ। ਕੱਲ੍ਹ ਮਾਂਹ ਦੀ ਦਾਲ ਬਣਾਈ ਸੀ ਤੇ ਉਹਦੇ ਵਿੱਚ ਕਾਫੀ ਲਸਣ ਪੈ ਗਿਆ। ਤੇ ਕਈ ਭੈਣਾਂ ਕਹਿ ਦਿੰਦੀਆਂ ਕਿ ਗਰਮੀ ਦੇ ਵਿੱਚ ਲਸਣ ਪਿਆ ਅਦਰਕ ਨਹੀਂ ਪਾਉਣਾ ਚਾਹੀਦਾ। ਵੈਸੇ ਨਾ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਲਸਣ ਅਦਰਕ ਜਿਹੜਾ ਨਾ ਜ਼ਰੂਰ ਹਰ ਇੱਕ ਸਬਜ਼ੀ ਵਿੱਚ ਪਾਉਣਾ ਚਾਹੀਦਾ। ਜਿਹੜੀ ਸਾਡੇ ਇਹ ਮਸਾਲੇ ਆ ਨਾ, ਦਰਅਸਲ ਇਹ ਇੱਕ ਆਯੁਰਵੈਦਿਕ ਜਿਵੇਂ ਦਵਾਈ ਸਮਝ ਲਓ ਕਿ ਮਤਲਬ ਜਿਵੇਂ ਸਰਦੀਆਂ 'ਚ ਅਸੀਂ ਜ਼ਿਆਦਾ ਲ ਅਦਰਕ ਲਸਣ ਵਰਤਦੇ ਹਾਂ ਤੇ ਗਰਮੀਆਂ 'ਚ ਥੋੜ੍ਹਾ ਘੱਟ ਕਰ ਦਿਓ, ਪਰ ਇਹ ਨਹੀਂ ਕਿ ਪਾਉਣਾ ਹੀ ਨਹੀਂ ਸਬਜ਼ੀਆਂ 'ਚ, ਪਾਓ ਜ਼ਰੂਰ ਤੇ ਜ਼ਰੂਰ ਵਰਤੋ। ਕਿਉਂਕਿ ਮੈਂ ਇੱਕ ਸੀਗੇ ਹਕੀਮ ਸੀਗੇ, ਮੈਂ ਹਕੀਮ ਸੁਲੇਮਾਨ ਸ਼ਾਇਦ ਹੈ ਕਰਕੇ ਨਾਮ ਯਾਦ ਨਹੀਂ ਆ ਰਿਹਾ, ਉਹਨਾਂ ਦੀ ਮੈਂ ਕਾਫੀ ਵੀਡੀਓ ਵੀ ਦੇਖਦੀ ਹੁੰਦੀ ਸੀ। ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਲਸਣ ਅਦਰਕ ਪਿਆਜ਼ ਜ਼ਰੂਰ ਖਾਣਾ ਚਾਹੀਦਾ ਜ਼ਿਆਦਾ ਸਬਜ਼ੀਆਂ ਵਿੱਚ, ਇੱਦਾਂ ਨਹੀਂ ਕਹਿਣਾ ਚਾਹੀਦਾ ਕਿ ਘੱਟ ਖਾਓ। ਤੇ ਉਹਨਾਂ ਨੇ ਵੀ ਦੱਸਿਆ ਸੀ ਕਦੀ ਵੀ ਇਨਫੈਕਸ਼ਨ ਵਗੈਰਾ ਕੋਈ ਵੀ ਹੋਵੇ ਤੇ ਇੱਕ ਜੈਤੂਨ ਦਾ ਨਮਕ ਆਉਂਦਾ ਤੇ ਉਹ ਲੈ ਲੈਣਾ ਚਾਹੀਦਾ, ਤੇ ਉਹ ਚੁਟਕੀ ਜਿਹੜਾ ਨਾ ਜੈਤੂਨ ਦਾ ਨਮਕ ਹੈ ਨਾ, ਉਹਨੂੰ ਪਾਣੀ 'ਚ ਪਾ ਕੇ ਪੀ ਲੈਣਾ ਚਾਹੀਦਾ ਕਿ ਕਾਫੀ ਇਨਫੈਕਸ਼ਨਸ ਉਹਦੇ ਨਾਲ ਠੀਕ ਹੁੰਦੇ। ਤੇ ਮੈਂ ਫਿਰ ਮੰਗਵਾ ਲਿਆ ਸੀਗਾ, ਮੈਨੂੰ ਲੱਗਦਾ ਸਾਲ ਦੋ ਸਾਲ ਹੀ ਹੋ ਗਿਆ ਮੇਰੇ ਕੋਲ ਇਹ ਨਮਕ ਪਿਆ ਨੂੰ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਨਮਕ ਹੈ, ਜੈਤੂਨ ਦਾ ਨਮਕ ਹੈ, ਤੇ ਇਹਨੂੰ ਮੈਨੂੰ ਸਾਲ ਡੇਢ ਸਾਲ ਹੋ ਗਿਆ ਕਿ ਪਾਣੀ 'ਚ ਥੋੜ੍ਹਾ ਜਿਹਾ ਪਾ ਕੇ ਲੈ ਲੈਣਾ, ਬਹੁਤ ਵਧੀਆ ਹੈ। ਕਲੌਂਜੀ ਦੇ ਸਿਰਕਾ ਤੇ ਜਾਂ ਐਲੋ ਇਹਦਾ ਜੈਤੂਨ ਦਾ ਸਿਰਕਾ, ਉਹ ਵੀ ਮੈਂ ਰੱਖਿਆ ਹੋਇਆ ਤੇ ਉਹਦੇ 'ਚ ਵੀ ਮੈਂ ਲੈ ਲੈਂਦੀ ਹੁੰਦੀ। ਤੇ ਬਹੁਤ ਵਧੀਆ ਚੀਜ਼ਾਂ ਨਿੱਕੇ ਨਿੱਕੇ ਜਿਹੜੇ ਦੇਸੀ ਨੁਕਤੇ ਆ ਨਾ, ਇਹ ਜ਼ਰੂਰ ਕਰਨੇ ਚਾਹੀਦੇ ਨੇ ਆਪਣੇ ਰੋਜ਼ਮੱਰਾ ਜ਼ਿੰਦਗੀ ਵਿੱਚ। ਤੇ ਚਲੋ ਨਾ ਜ਼ਿਆਦਾ ਗੱਲਾਂ ਕਰਦੇ ਹੋਏ, ਬੱਦਲ ਫੇਰ ਹੋ ਰਹੇ ਨੇ। ਤੇ ਮੈਂ ਅੱਜ ਸੋਚਿਆ ਸੀ ਜੇ ਧੁੱਪ ਲੱਗੂਗੀ ਤੇ ਇੱਕ ਬੈੱਡ ਦੇ ਕੱਪੜੇ ਮੈਂ ਬਾਹਰ ਸੁੱਕਣੇ ਪਾਵਾਂਗੀ, ਪਰ ਰਾਤ ਕੱਲ੍ਹ ਵੀ ਮੀਂਹ ਆ ਗਿਆ। ਕੱਲ੍ਹ ਮੀਂਹ ਆਇਆ ਤੇ ਦਿਨੇ ਵੀ ਛਿੱਟਾਂ ਲੱਥੀਆਂ ਸੀ। ਫਿਰ ਮੈਂ ਕਿਹਾ ਕੰਧ ਦੀਵਾਰਾਂ ਵਗੈਰਾ ਸਾਰੀਆਂ ਗਿੱਲੀਆਂ ਹੋ ਜਾਂਦੀਆਂ ਤੇ ਸੁੱਕ ਜਾਣਗੀਆਂ ਥੋੜ੍ਹੀਆਂ ਜਿਹੀਆਂ, ਤੇ ਫਿਰ ਉਸ ਤੋਂ ਬਾਅਦ ਮਤਲਬ ਕੱਪੜੇ ਰਜਾਈਆਂ ਵਗੈਰਾ ਜੋ ਵੀ ਆ ਸੁੱਕਣੇ ਪਾ ਦਿਓ। ਇੱਕ ਵਾਰੀ ਧੁੱਪ ਲੱਗੀ ਹੋਈ ਨਾ ਸਾਰੇ ਕੱਪੜਿਆਂ ਨੂੰ, ਕਿਉਂਕਿ ਸਾਉਣ ਦੇ ਮਹੀਨੇ ਤੋਂ ਬਾਅਦ ਵੈਸੇ ਨਾ ਸਾਰੇ ਕੱਪੜੇ ਸੁਕਾਉਣੇ ਚਾਹੀਦੇ ਨੇ ਕਿ ਕੋਈ ਪਊ ਵਗੈਰਾ ਨਾਲੇ ਦੇਖ ਹੋ ਜਾਂਦੀ ਕੋਈ ਚੀਜ਼ ਖਰਾਬ ਨਾ, ਅੰਦਰ ਬੈੱਡਾਂ ਦੀ ਚੱਕ ਥੱਲ ਹੋ ਜਾਂਦੀ ਹੈ, ਤੇ ਇਹ ਕਰਨੀ ਚਾਹੀਦੀ। ਚਲੋ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ, ਦੇਖੋ ਇੱਕ ਦੋ ਦਿਨ 'ਚ ਧੁੱਪ ਲੱਗੇਗੀ ਤੇ ਮੈਂ ਪਹਿਲਾਂ ਬੈੱਡ ਆਪਣੇ ਸਾਫ਼ ਕਰਾਂਗੀ।
ਫਿਰ ਹੌਲੀ ਹੌਲੀ ਥੋੜ੍ਹੀ ਉੱਪਰ ਸਟੋਰ ਰੂਮ ਜਿਹੜਾ ਉਹਦਾ ਸਮਾਨ ਕੱਢ ਕੇ ਬਾਹਰ ਸਾਰਾ ਸਾਫ਼ ਕਰਾਂਗੀ। ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਕਰਾਂਗੀ ਅਤੇ ਅਤੇ ਕੋਈ ਇੱਕ ਵਾਰੀ ਜਿਹੜੀ ਸਾਲ ਦੇ ਵਿੱਚ ਡੀਪ ਕਲੀਨਿੰਗ ਹੋ ਜੇ ਘਰ ਦੀ, ਅਤੇ ਚਲੋ ਉਹ ਉਂਝ ਤਾਂ ਕਰਦੇ ਰਹੀਦਾ ਜੀ, ਆ ਵਲੋਗ ਹੀ ਬਣਾਈਦੇ ਆ, ਅਤੇ ਇਹਦੇ ਕਰਕੇ ਵਲੋਗਾਂ ਕਰਕੇ ਵੀ ਆਪਣੀ ਸਫਾਈ ਜਿਹੜੀ ਬਹੁਤ ਵਧੀਆ ਹੋ ਜਾਂਦੀ ਆ, ਕਿ ਮਤਲਬ ਕੁਛ ਨਾ ਕੁਛ ਤਾਂ ਦਿਖਾਉਣਾ ਹੀ ਹੁੰਦਾ, ਅਤੇ ਸਫਾਈ ਵਗੈਰਾ ਕਰ ਲਈਦੀ ਆ, ਡੱਬੇ ਵਗੈਰਾ ਸਾਫ਼ ਕਰ ਲਓ। ਅਤੇ ਮੇਰੇ ਕਿਚਨ ਦੇ ਡੱਬੇ ਵੀ ਅੱਜ ਦਸ ਦਿਨ ਹੋ ਗਏ। ਵੈਸੇ ਕੱਪੜਾ ਤਾਂ ਮੈਂ ਮਾਰਦੀ ਹਾਂ, ਅਤੇ ਪਰ ਇਹ ਵਾ ਕਿ ਉਹ ਸਾਡੀ ਚਿਮਨੀ ਵਗੈਰਾ ਨਹੀਂ ਆ, ਕਿ ਪਹਿਲੀ ਕਿਚਨ ਬਣੀ ਹੋਈ, ਇੱਥੇ ਕੋਈ ਹੈ ਹੀ ਨਹੀਂ ਕਿ ਚਿਮਨੀ ਲਗਾ ਲਈਏ ਅਸੀਂ। ਖਿੜਕੀਆਂ ਵਗੈਰਾ ਤਾਂ ਖੋਲ੍ਹ ਲਈਦੀਆਂ, ਅੱਜ ਮੈਂ ਖਿੜਕੀਆਂ ਵੀ ਸਾਰੀਆਂ ਸਾਫ਼ ਕੀਤੀਆਂ, ਪਰ ਫਿਰ ਵੀ ਤੇਲ ਜਿਹੜਾ ਤੜਕਾ ਲਗਾਉਂਦੇ, ਬੇਸ਼ੱਕ ਤੇਲ ਘੱਟ ਪਾਉਂਦੇ ਆ ਭਾਵੇਂ ਜ਼ਿਆਦਾ ਪਾਉਂਦੇ ਆ, ਪਰ ਉਹ ਜਿਹੜਾ ਤੇਲ ਉੱਡਦਾ ਹੈ ਨਾ, ਉਹ ਡੱਬਿਆਂ 'ਤੇ ਜ਼ਰੂਰ ਪੈਂਦਾ, ਅਤੇ ਫਿਰ ਮੈਨੂੰ ਨਾ ਇੱਦਾਂ ਲੱਗੀ ਜਾਂਦਾ ਗੰਦਾ ਗੰਦਾ ਜਿਹਾ ਲੱਗ ਜਾਂਦਾ। ਅੱਜ ਮੈਂ ਸਵੇਰ ਤੋਂ ਉੱਠ ਕੇ ਪਹਿਲਾਂ ਸਾਰੇ ਸਾਫ਼ ਕੀਤੇ, ਮਾਈਕ੍ਰੋਵੇਵ ਸਾਫ਼ ਕੀਤਾ, ਛੋਟੀ ਛੋਟੀ ਚੀਜ਼ਾਂ ਜਿਹੜੀਆਂ ਉਹ ਮੈਂ ਸਾਫ਼ ਕੀਤੀਆਂ ਕਾਫੀ। ਅਤੇ ਚਲੋ ਹੁਣ ਬਣਾਉਣੀ ਚਿੱਟੇ ਚਨਿਆਂ ਦੀ, ਉਬਾਲੇ ਹੋਏ ਆ ਅਤੇ ਇਹਨੂੰ ਤੜਕਾ ਲਗਾਉਂਦੇ ਹਾਂ ਫਿਰ।
ਅਤੇ ਕੜਾਹੀ 'ਚ ਮੈਂ ਤੇਲ ਪਾ ਕੇ ਰੱਖ ਦਿੱਤਾ ਸੀ ਅਤੇ ਗੈਸ ਔਨ ਕਰ ਦਿੱਤਾ। ਇੱਥੇ ਮੈਂ ਹੁਣ ਲੱਗ ਗਈ ਪਿਆਜ਼ ਕੱਟਣ। ਪਿਆਜ਼ ਕੱਟ ਕੇ ਨਾਲ ਹੀ ਅਦਰਕ ਕਰ ਪਾ ਦਾਂਗੀ ਅਤੇ ਜਿਹੜਾ ਲਸਣ ਦਾ ਪੇਸਟ ਰੈਡੀਮੇਡ ਸੀ ਉਹੀ ਅੱਜ ਮੈਂ ਪਾਵਾਂਗੀ, ਕਿਉਂਕਿ ਲਸਣ ਜਿਹੜਾ ਆਲਰੇਡੀ ਮੈਂ ਕੱਟ ਕੇ ਨਹੀਂ ਸੀ ਰੱਖਿਆ। ਅਤੇ ਫਿਰ ਇਹ ਬਲੈਂਡਰ ਦੇ ਨਾਲ ਮੈਂ ਕਰ ਲਿਆ ਕਿ ਇਹ ਚੋਪਰਾਂ ਦੇ ਇੰਨਾ ਸੁੱਖ ਹੋ ਗਿਆ ਨਾ, ਬਹੁਤ ਜ਼ਿਆਦਾ ਜਿਹੜੀ ਜ਼ਿੰਦਗੀ ਆਸਾਨ ਕਰ ਦਿੱਤੀ ਹੈ ਚੋਪਰਾਂ ਨੇ, ਕਿ ਇੱਕ ਮਿੰਟ ਲੱਗਦਾ ਅਤੇ ਝੱਟ ਅਸੀਂ ਮਸਾਲਾ ਜਿਹੜਾ ਕੁੱਟ ਲੈਂਦੇ ਹਾਂ। ਮਿਕਸੀ ਵਿੱਚ ਜ਼ਿਆਦਾ ਬਰੀਕ ਕੱਟ ਹੋ ਜਾਂਦਾ, ਇਸ ਕਰਕੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਦੜੜ ਫੜੜ ਕਰਕੇ ਕੱਟ ਲੈਂਦੀ ਹਾਂ। ਇਹਦੇ ਵਿੱਚ ਜਿੱਦਾਂ ਦਾ ਵੀ ਤੁਸੀਂ ਕੱਟਣਾ ਚਾਹੁੰਦੇ ਹੋ ਉੱਦਾਂ ਦਾ ਕੱਟ ਸਕਦੇ ਹੋ ਅਤੇ ਬਹੁਤ ਵਧੀਆ ਹੋਇਆ। ਅਤੇ ਮੈਂ ਮਨ 'ਚ ਸੋਚ ਰਹੀ ਸੀ, ਮੈਂ ਕਿਹਾ ਅੱਜ ਕੱਲ੍ਹ ਤਾਂ ਚੋਪਰਾਂ ਨੇ ਨਾ ਜ਼ਿੰਦਗੀਆਂ ਜਿਹੜੀਆਂ ਆਸਾਨ ਕਰ ਦਿੱਤੀਆਂ ਕੰਮ ਕਰਨ 'ਚ, ਕਿ ਫਟਾਫਟ ਤੜਕਾ ਤੁਸੀਂ ਲਾ ਸਕਦੇ, ਜਿਹੜਾ ਵੀ ਕੰਮ ਕਰਨਾ ਫਟਾਫਟ ਤੁਸੀਂ ਕਰ ਸਕਦੇ ਹੋ। ਕਿ ਪਹਿਲਾਂ ਸਾਡੀਆਂ ਮਾਵਾਂ ਕੁੰਡੀ ਡੰਡੇ ਦੇ ਨਾਲ ਕੁੱਟ ਕੇ ਮਸਾਲਾ ਕਿੰਨਾ ਟਾਈਮ ਲੱਗਦਾ ਹੁੰਦਾ ਸੀ, ਹੈ ਨਾ? ਅਤੇ ਹੁਣ ਇਹਨਾਂ ਚੀਜ਼ਾਂ ਨੇ ਸਾਨੂੰ ਬਹੁਤ ਆਸਾਨ ਕਰ ਦਿੱਤਾ, ਸਾਡਾ ਜੀਨ ਜੀਵਨ ਦੇ ਵਿੱਚ ਬਹੁਤ ਤਬਦੀਲੀਆਂ ਆ ਗਈਆਂ। ਅਤੇ ਇੱਥੇ ਜਿਹੜੇ ਮੈਂ ਚਨੇ ਭੇਏ ਹੋਏ ਸੀ, ਉਹਦੇ ਵਿੱਚ ਮੈਂ ਤੇਜ਼ ਪੱਤਾ, ਮੈਂ ਹਰੀ ਇਲਾਚੀ ਵਗੈਰਾ ਸੀ, ਉਹ ਮੈਂ ਕੱਢ ਲਈਆਂ ਸੀ ਇੱਦਾਂ। ਅਤੇ ਚਨੇ ਜਿਹੜੇ ਮੈਂ ਅੱਜ ਓਨੇ ਕੁ ਹੀ ਭੇਏ ਸੀ ਜਿਹੜੇ ਇੱਕ ਟਾਈਮ 'ਚ ਹੀ ਸਾਡੇ ਖਾਧੇ ਜਾਣ ਦੁਪਹਿਰ ਨੂੰ, ਕਿ ਰਾਤ ਨੂੰ ਨਹੀਂ ਠੀਕ ਲੱਗਦੇ, ਕਿਉਂਕਿ ਅਸੀਂ ਮੈਂ ਚਨੇ ਜਿਹੜੇ ਵਾਈਟ ਚਨੇ ਔਰ ਰਾਜਮਾਂਹ ਸੀ ਵਿੱਚੋਂ ਘਟਾ ਹੀ ਦਿੱਤੇ ਸੀਗੇ। ਪਰ ਇਹ ਵਾ ਕਿ ਪ੍ਰੋਟੀਨ ਹੁੰਦਾ ਇਹਨਾਂ ਵਿੱਚ, ਇਸ ਕਰਕੇ ਇਹ ਹਫ਼ਤੇ 'ਚ ਇੱਕ ਵਾਰ ਜ਼ਰੂਰ ਖਾਣੇ ਚਾਹੀਦੇ ਨੇ, ਬੱਚਿਆਂ ਨੂੰ ਤਾਂ ਜ਼ਰੂਰ ਦੇਣਾ ਚਾਹੀਦਾ ਦੋ ਕੁ ਵਾਰੀ। ਅਤੇ ਮੈਂ ਥੋੜ੍ਹੇ ਜਿਹੇ ਚਨੇ ਜਿਹੜੇ ਰੱਖ ਵੀ ਲੈਂਦੀ ਹੁੰਦੀ ਹਾਂ ਕਿ ਵਰਿਆਮ ਜਿਹੜਾ ਉਹ ਚਾਟ ਵਗੈਰਾ ਬਣਾ ਕੇ ਖਾ ਲਏ। ਇੱਥੇ ਬੇਸਿਕ ਜਿਹੇ ਮਸਾਲੇ ਪਾ ਕੇ ਜਿੱਦਾਂ ਮੈਂ ਸਿੰਪਲ ਤਰੀਕੇ ਦੇ ਨਾਲ ਹੀ ਚਨੇ ਬਣਾਵਾਂਗੀ। ਅਤੇ ਉਹ ਅਦਰਕ ਲਸਣ ਔਰ ਲਸਣ ਪੇਸਟ ਜਿਹੜਾ ਉਹ ਰੈਡੀਮੇਡ ਹੀ ਮੈਂ ਪਾਇਆ ਸੀ, ਅੱਜ ਲਸਣ ਕੱਟ ਕੇ ਨਹੀਂ ਸੀ ਪਾਇਆ, ਅਦਰਕ ਮੈਂ ਜ਼ਿਆਦਾ ਪਾ ਲਿਆ ਸੀ ਇਸ ਵਾਰ। ਅਤੇ ਪਿਆਜ਼ ਪਾ ਲਏ ਤਿੰਨ ਚਾਰ, ਅਤੇ ਤੇਲ ਗਰਮ ਹੋਣ 'ਤੇ ਅਤੇ ਇਹਦੇ ਵਿੱਚ ਥੋੜ੍ਹੀ ਜਿਹੀ ਸੁੰਢ ਪਾ ਲੈਂਦੀ ਹੁੰਦੀ। ਸੁੰਢ ਇਹ ਮਾਂਹ ਦੀ ਦਾਲ ਅਤੇ ਔਰ ਰਾਜਮਾਂਹ ਦੇ ਵਿੱਚ ਔਰ ਚਿੱਟੇ ਚਨਿਆਂ ਵਿੱਚ ਮੈਂ ਸੁੰਢ ਜ਼ਰੂਰ ਪਾਉਂਦੀ ਹਾਂ ਕਿ ਵਾਈ ਨਹੀਂ ਲੱਗਦੇ, ਗੈਸ ਵਗੈਰਾ ਨਹੀਂ ਬਣਦੀ। ਅਤੇ ਹਿੰਗ ਦਾ ਤੜਕਾ ਲਗਾ ਦਿੰਦੀ ਹਾਂ। ਅਤੇ ਇੱਥੇ ਮੈਂ ਤੜਕਾ ਨਾਲ ਲਾ ਲਈ ਸੀ, ਨਾਲ ਨਿੱਕੇ ਨਿੱਕੇ ਕੰਮ ਸੀ ਜਿਹੜਾ ਉਹ ਵੀ ਮੈਂ ਸਾਫ਼ ਕਰੀ ਜਾ ਰਹੀ ਸੀਗੀ। ਅਤੇ ਆਟਾ ਮੈਂ ਗੁੰਨ ਕੇ ਜਿਹੜਾ ਉਹ ਰੱਖ ਲਿੱਤਾ ਸੀ। ਅਤੇ ਇੱਥੇ ਵਰਿਆਮ ਵੀ ਸਕੂਲ ਤੋਂ ਆ ਗਿਆ ਸੀਗਾ ਅਤੇ ਟਾਈਮ ਹੋ ਗਿਆ ਸੀ ਗਿਆਰਾਂ ਵੱਜ ਕੇ ਪੈਂਤੀ ਮਿੰਟ ਦਾ ਤੇ ਮੈਂ ਵਰਿਆਮ ਨੂੰ ਪੁੱਛ ਰਹੀ ਸੀ, ਤੂੰ ਕੁਛ ਖਾਣਾ? ਤੇ ਕਹਿੰਦਾ, ਮੰਮਾ ਮੈਂ ਨਹੀਂ ਕੁਛ ਖਾਣਾ, ਮੈਂ ਕੇਕ ਬਣਾਉਂਗਾ। ਤੇ ਮੈਂ ਇਹਨੂੰ ਗੁੱਸਾ ਕਰ ਰਹੀ ਸੀ, ਮੈਂ ਕੇਕ ਅੱਜ ਨਹੀਂ ਬਣਾਏਗਾ, ਤੂੰ ਕੱਲ੍ਹ ਕੇਕ ਬਣਾਇਆ ਸੀ, ਇਹ ਰੋਜ਼ ਹੀ ਕੇਕ ਬਣਾਉਣ ਲੱਗ ਜਾਂਦਾ। ਇੱਥੇ ਜਿੰਨੇ ਵੀ ਤੜਕੇ ਵਾਲੇ ਨਾਲ ਭਾਂਡੇ ਸੀ, ਕੁੱਕਰ ਵਗੈਰਾ ਸੀ, ਉਬਾਲੇ ਸੀ, ਉਹ ਉਹ ਵੀ ਨਾਲ ਹੀ ਮੈਂ ਸਾਫ਼ ਕਰ ਦਾਂਗੀ। ਤੇ ਨਾਲ ਨਾਲ ਕੰਮ ਕਰਨ ਦੇ ਨਾਲ ਥੋੜ੍ਹਾ ਜਿਹਾ ਨਾ ਠੀਕ ਰਹਿੰਦਾ। ਜੇ ਮਤਲਬ ਸ਼ਿੰਕ 'ਚ ਭਾਂਡੇ ਰੱਖੀ ਜਾਓ ਤੇ ਫਿਰ ਇਕੱਠੇ ਕਰਕੇ ਮਾਂਜੋ, ਫਿਰ ਜ਼ਿਆਦਾ ਹੋ ਜਾਂਦੇ ਆ, ਤੇ ਨਾਲ ਨਾਲ ਸਾਫ਼ ਕਰਦੇ ਰਹੋ ਤਾਂ ਵਧੀਆ ਰਹਿੰਦਾ। ਤੇ ਇੱਥੇ ਮੇਰਾ ਹੁਣ ਸਾਰਾ ਇਹ ਕੰਮ ਹੋ ਗਿਆ। ਇਸ ਤੋਂ ਬਾਅਦ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ ਸੀ ਤੇ ਫਿਰ ਹੁਣ ਮੈਂ ਕਰਾਂਗੀ ਦੁਪਹਿਰ ਨੂੰ ਪਾਠ। ਤੇ ਹੁਣ ਮੈਂ ਥੋੜ੍ਹੀ ਜਿਹੀ ਰੂਟੀਨ ਸ਼ੁਰੂ ਕੀਤੀ ਹੈ ਕਿ ਦੁਪਹਿਰ ਨੂੰ ਸੁਖਮਨੀ ਸਾਹਿਬ ਦਾ ਪਾਠ ਮੈਂ ਸ਼ੁਰੂ ਕੀਤਾ, ਉਹ ਮੈਂ ਕਰਦੀ ਹਾਂ। ਸਬਜ਼ੀ ਨੂੰ ਤੜਕਾ ਲੱਗ ਗਿਆ, ਜਦੋਂ ਡੇਢ ਕੁ ਵਜੇ ਤੱਕ ਫੁਲਕੇ ਲਾ ਲਾਂਗੇ ਤੇ ਦੁਪਹਿਰ ਦਾ ਵੀ ਕੰਮ ਨਾਲ ਹੀ ਫਿਨਿਸ਼ ਹੋ ਜਾਏਗਾ। ਤੇ ਜਲਦੀ ਉੱਠਣ ਕਰਕੇ ਜਲਦੀ ਸਾਰੇ ਕੰਮ ਹੋ ਗਏ। ਤੇ ਅੱਜ ਮੈਨੂੰ ਇੱਦਾਂ ਲੱਗ ਰਿਹਾ ਸੀ ਦਿਨ ਬਹੁਤ ਵੱਡਾ, ਇੰਨਾ ਵੱਡਾ, ਕਿਉਂਕਿ ਸਵੇਰੇ ਮਾਰਨਿੰਗ ਟਾਈਮ ਜਲਦੀ ਉੱਠੇ ਹਾਂ ਤੇ ਸਾਢੇ ਨੌ ਵਜੇ ਸਾਰੀਆਂ ਸਫਾਈਆਂ ਵਗੈਰਾ ਹੋ ਗਈਆਂ ਸਾਰਾ, ਹੈ ਨਾ। ਕਿ ਹੁਣ ਸਬਜ਼ੀ ਨੂੰ ਤੜਕਾ ਵੀ ਲੱਗ ਗਿਆ, ਦੁਪਹਿਰ ਦੀ ਵੀ ਸਬਜ਼ੀ ਜਿਹੜੀ ਉਹ ਬਣ ਚੁੱਕੀ ਆ। ਤੇ ਜਲਦੀ ਉੱਠਣ ਨਾਲ ਜੇ ਉਹੀ ਮੇਰੀ ਮੰਮੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਮਤਲਬ ਪਤਾ ਨਹੀਂ ਕੁਛ ਦੱਸਦੇ ਹੁੰਦੇ ਕਿ ਉਹਨਾਂ ਦੇ ਸਿਰ ਨਹੀਂ ਵਗਦੇ, ਕੁਛ ਇੱਦਾਂ ਅਖਾਣ ਪਾਉਂਦੇ ਹੁੰਦੇ ਸੀਗੇ, ਜਿਹੜੇ ਜਲਦੀ ਉੱਠ ਜਾਂਦੇ ਨੇ ਨਾ, ਮੂੰਹ ਤੋਂ ਮੂੰਹ ਹੱਥ ਵੀ ਧੋ ਲੈਂਦੇ, ਜਿਹੜੇ ਲੇਟ ਉੱਠਦੇ ਉਹਨਾਂ ਦੇ ਤਾਂ ਸਿਰ ਵੀ ਨਹੀਂ ਵਗਦੇ, ਕੁਛ ਇੱਦਾਂ ਅਖਾਣ ਪਾਉਂਦੇ ਹੁੰਦੇ ਸੀਗੇ, ਉਹ ਮੈਨੂੰ ਭੁੱਲ ਗਿਆ। ਤੇ ਉਹੀ ਗੱਲ ਠੀਕ ਹੈ ਕਿ ਜੇ ਜਲਦੀ ਉੱਠ ਕੇ ਜਲਦੀ ਸਾਰੀਆਂ ਕੰਮ ਕਰ ਲਓ ਤਾਂ ਵਧੀਆ ਰਹਿੰਦਾ। ਤੇ ਅਸੀਂ ਵੀ ਆਪਣੀ ਮੰਮੀ ਹੁਣਾਂ ਨੂੰ ਦੇਖਦੇ ਹੁੰਦੇ ਸੀ, ਉਹ ਜਲਦੀ ਉੱਠਦੇ ਸੀ ਤੇ ਉਹ ਦਰੀਆਂ ਵੀ ਉਣਦੇ ਸੀ, ਬਹੁਤ ਕੰਮ ਕਰਦੇ ਸੀਗੇ। ਘਰ ਦਾ ਕੰਮ ਵੀ ਸਾਡਾ ਬਹੁਤ ਹੁੰਦਾ ਸੀਗਾ। ਇੱਥੇ ਦੁੱਧ ਜਿਹੜਾ ਠੰਡਾ ਹੋ ਗਿਆ ਸੀ, ਉਹਨੂੰ ਮੈਂ ਫਰਿੱਜ 'ਚ ਰੱਖ ਆਈ। ਤੇ ਉਹੀ ਨਾ ਨਿੱਕੀਆਂ ਨਿੱਕੀਆਂ ਗੱਲਾਂ ਅਪਣਾਉਣ ਦੇ ਨਾਲ ਨਾ ਘਰ 'ਚ ਬਹੁਤ ਢੰਗ ਨਾਲ ਚੱਲਣ ਨਾਲ ਬਹੁਤ ਵਧੀਆ ਹੋ ਜਾਂਦਾ ਤੇ ਇੱਕ ਬੰਦਾ ਆਪ ਵੀ ਇੱਦਾਂ ਮਹਿਸੂਸ ਕਰਦਾ, ਸਕੂਨ ਜਿਹਾ ਮਹਿਸੂਸ ਕਰਦਾ। ਅੱਜ ਮੈਨੂੰ ਇੰਨਾ ਵਧੀਆ ਫੀਲਿੰਗ ਲੱਗ ਰਹੀ ਸੀਗੀ ਨਾ ਕਿ ਮਤਲਬ ਮੈਨੂੰ ਇੱਦਾਂ ਲੱਗ ਰਿਹਾ ਸੀ ਮੈਂ ਹੋਰ ਕੰਮ ਕਰਾਂ, ਕਿ ਇੰਨਾ ਸਵੇਰ ਦਾ ਕੰਮ ਕਰਨ ਤੋਂ ਬਾਅਦ ਵੀ ਮੇਰਾ ਦਿਲ ਕਰ ਰਿਹਾ ਸੀਗਾ ਕਿ ਮੈਂ ਕੰਮ ਕਰਾਂ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ, ਬਹੁਤ ਵਧੀਆ ਚਨੇ ਬਣ ਗਏ ਸੀ। ਤੇ ਇੱਥੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਬੱਦਲ ਬਹੁਤ ਜ਼ਿਆਦਾ ਆ ਗਏ ਤੇ ਉੱਤੇ ਜਹਾਜ਼ ਲੰਘ ਰਿਹਾ ਸੀ, ਇਸ ਕਰਕੇ ਵਾਇਸ ਓਵਰ ਕਰਨਾ ਪਿਆ। ਇਸ ਤੋਂ ਬਾਅਦ ਮੈਂ ਸਾਰੇ ਜਿੰਨੇ ਕੱਪੜੇ ਸੀ ਇਹ ਉਤਾਰ ਕੇ ਅੰਦਰ ਰੱਖ ਲਏ। ਮੈਂ ਕਿਹਾ ਜੇ ਮੈਂ ਲੇਟ ਗਈ ਤੇ ਇਹ ਨਾ ਹੋਵੇ ਭਿੱਜ ਜਾਣ। ਤੇ ਦੇਖੋ ਵਿਹੜਾ ਕਿੰਨਾ ਸਾਫ਼ ਹੋ ਗਿਆ, ਪਹਿਲਾਂ ਹਰਾ ਹਰਾ ਸੀਗਾ ਤੇ ਇਹ ਕੋਸਟਿੰਗ ਸੋਡਾ ਇੱਕ ਪਾਉਣ ਕਰਕੇ ਸਾਰਾ ਨਾ ਤੇ ਐ ਵਿਹੜਾ ਸਾਫ਼ ਜਿਹਾ ਹੋ ਗਿਆ ਹੈ। ਤੇ ਸਿੰਪਲ ਫਰਸ਼ ਹੀ ਆ, ਪਰ ਫਿਰ ਵੀ ਸਾਫ਼ ਹੋ ਗਏ ਤੇ ਬਹੁਤ ਵਧੀਆ ਲੱਗਣ ਲੱਗ ਗਿਆ ਤੇ ਬੜਾ ਸਕੂਨ ਜਿਹਾ ਮਿਲਦਾ ਜਦੋਂ ਇੱਦਾਂ ਕੰਮ ਹੁੰਦਾ। ਤੇ ਇੱਥੇ ਕੱਪੜੇ ਲਿਆ ਕੇ ਮੈਂ ਜੋੜਨ ਲੱਗ ਗਈ ਸੀਗੀ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਅਗਰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। Okay, bye bye, take care, ਸਤਿ ਸ਼੍ਰੀ ਅਕਾਲ।